ਸਰ ਲੋੜੀ ਦੇ ਪਰਸਪਤੇ ਕਾਰਪੋਰੇਸ਼ਨ ਵੱਲੋਂ ਲੋਕਾਂ ਨੂੰ ਕੀ ਮੈਸੇਜ ਹੋਵੇਗਾ ਜੀ ਨਗਰ ਨਿਕੋ ਪਠਾਨਕੋਟ ਬਣਾ ਹਰ ਸਾਲ ਲੋੜੀ ਦਾ ਤਿਹਾੜ ਬੜੀ ਧੂਮਤਾ ਨਾਲ ਨਗਰ ਨਿਕੋ ਦੇ ਪ੍ਰਾਂਗਣ ਦੇ ਵਿੱਚ ਹੀ ਨਗਰ ਨਿਕੋ ਸਟਾਫ ਦੇ ਸਕੂਲ ਸਟਾਫ ਕੋਲੋਂ ਬੜੇ ਹਰਸ਼ੋਲਾਸ ਨਾਲ ਜਿਹੜਾ ਮਨਾਇਆ ਜਾਂਦਾ ਹੈ ਇਸ ਲੋੜੀ ਦੇ ਸ਼ੁਭ ਲੋੜੀ ਦਾ ਜਿਹੜਾ ਸ਼ੁਭ ਹਾਰ ਹੈ ਜਿੱਤੇ ਅੱਜ ਦੇ ਦਿਨ ਕਿ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਮੋਂ ਪ੍ਰਮਾਤਮਾ ਜੀ ਆਸ ਕਰਦਾ ਹੈ ਕਿ ਪ੍ਰਮਾਤਮਾ ਸਾਰੇ ਹੀ ਨਗਰ ਨਿਕਮ ਦੇ ਸਬੂ ਸਟਾਫ ਅਤੇ ਸ਼ਹਿਰ ਵਾਸੀਆਂ ਨੂੰ ਤੰਦਰੁਸਤੀ ਬਖਸ਼ੇ ਔਰ ਇਸੇ ਨਾਲ ਹੀ ਮੈਂ ਨਵੀਰ ਵੀ ਕਰਦਾ ਹਾਂ ਕਿ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਇਹਦੇ ਵਿੱਚ ਸਾਰਿਆਂ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ ਆਪਣੇ ਗੁੱਸੇ ਗਲੇ ਵਿੱਚ ਮਿਟਾ ਕੇ ਸਾਰੇ ਆਪਾਂ ਇਕੱਠੇ ਹੋ ਕੇ ਮਨਾਉਣਾ ਚਾਹੀਦਾ ਹੈ